ਸਤਿ ਸ੍ਰੀ ਅਕਾਲ ਦੋਸਤੋ, ਅੱਜ ਆਪਾਂ ਗੱਲ ਕਰਨੀ ਹੈ ਰਾਜਨੀਤੀ ਦੀ। ਸੋ ਸਾਰੀਆਂ ਰਾਜਨੀਤਿਕ ਪਾਰਟੀਆਂ, ਭਾਵੇਂ aam admiparty ਹੋਵੇ, ਅਕਾਲੀ ਦਲ, ਕਾਂਗਰਸ ਜਾਂ ਬੀਜੇਪੀ ਹੋਵੇ ਜਾਂ ਹੋਰ ਕੋਈ ਵੀ ਐਕਸ ਵਾਈ ਜ਼ੈਡ, ਸਾਰੀਆਂ ਆਪੋ ਆਪਣੇ ਜਿਹੜੀਆਂ ਨੇ ਕਿ ਤੇਜ਼ੀ ਨਾਲ ਲੱਗੀਆਂ ਹੋਈਆਂ ਨੇ, ਚਿੰਬੜੀਆਂ ਹੋਈਆਂ ਨੇ ਵੀ ਕਿਹੜੀ ਇਹ ਕਿਹੜੇ ਥਾਂ ਤੋਂ ਕਿਹੜੇ ਉਮੀਦਵਾਰ ਨੂੰ ਉਤਾਰਨਾ ਹੈ ਔਰ ਆਪੋ ਆਪਣੇ ਨਵੀਂ ਤੋਂ ਨਵੀਆਂ ਸਕੀਮਾਂ ਘੜ ਰਹੀਆਂ ਨੇ। ਸੋ ਇਹਦੇ ਵਿੱਚ ਹੀ ਕੇਜਰੀਵਾਲ ਨੇ ਇੱਕ ਨਵਾਂ ਤਰੁੱਪ ਦਾ ਪੱਤਾ ਲਿਆਂਦਾ ਸਾਹਮਣੇ, ਉਹ ਹੈ ਧਾਲੀਵਾਲ। ਸੋ ਧਾਲੀਵਾਲ ਨੂੰ ਤੁਸੀਂ ਚੰਗੀ ਤਰ੍ਹਾਂ ਜਾਣਦੇ ਹੋ, aaamadmiparty ਤੋਂ ਪਹਿਲਾਂ ਇਹ ਵਿਧਾਇਕ ਚੁਣੇ ਗਏ, ਫਿਰ ਇਹਨਾਂ ਨੂੰ ਮੰਤਰੀ ਪਦ ਦਾ ਅਹੁਦਾ ਮਿਲਿਆ ਔਰ ਉਸ ਅਹੁਦੇ ਦਾ ਇਹਨਾਂ ਨੇ ਬੜਾ ਨਾਜਾਇਜ਼ ਫਾਇਦਾ ਚੁੱਕਿਆ। ਉਸ ਅਹੁਦੇ ਦੇ ਭਗਵੰਤ ਮਾਨ ਨੂੰ ਖੁਸ਼ ਕਰਨ ਲਈ, ਕੇਜਰੀਵਾਲ ਨੂੰ ਖੁਸ਼ ਕਰਨ ਲਈ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਇਹਨਾਂ ਨੇ ਪੰਜਾਬੀਆਂ ਨੂੰ ਉਜਾੜਿਆ। ਸੋ ਸ਼ੁਰੂਆਤ ਕਰੀ ਮੋਹਾਲੀ ਤੋਂ। ਮੋਹਾਲੀ ਵਿਖੇ ਜਿਹੜੀਆਂ ਸੜਕ ਦੇ ਕਿਨਾਰੇ ਝੁੱਗੀ ਝੌਂਪੜੀ ਵਾਲੇ ਹੁੰਦੇ ਆ ਜਾਂ ਮਾੜੇ ਮੋਟੇ ਗੋਲ ਗੱਪਿਆਂ ਦੀ, ਪਕੌੜਿਆਂ ਦੀ, ਸਬਜ਼ੀਆਂ ਦੀ, ਫਰੂਟ ਦੀ ਰੇਹੜੀਆਂ ਲਾਉਂਦੇ ਆ, ਤਾਂ ਉਹਨਾਂ ਨੂੰ ਇਹਨਾਂ ਨੇ ਉਜਾੜਨਾ ਸ਼ੁਰੂ ਕਰਿਆ। ਸੋ ਤਿੰਨ ਹਜ਼ਾਰ ਪੈਂਤੀ ਸੌ ਘਰ ਝੁੱਗੀ ਝੌਂਪੜੀ ਉੱਥੋਂ ਉਜਾੜੀ ਇਹਨਾਂ ਨੇ। ਉਹ ਗਰੀਬ ਵਿਚਾਰੇ ਬੜੇ ਲੰਮੇ ਸਮੇਂ ਤੋਂ ਰਹਿ ਕੇ ਆਪਣਾ ਜੀਵਨ ਦੀ ਜਿਹੜੀ ਯਾਤਰਾ ਹੈ ਉਹਦੇ ਵਿੱਚ ਆਪਣਾ ਉਹਨੂੰ ਖਿੱਚ ਰਹੇ ਸੀ, ਚਲਾ ਰਹੇ ਸੀ, ਆਪਣਾ ਰੁਜ਼ਗਾਰ ਚਲਾ ਕੇ ਆਪਣੇ ਬੱਚਿਆਂ ਨੂੰ ਪਾਲ ਰਹੇ ਸੀ। ਤਾਂ ਇਹਨਾਂ ਨੇ ਸਭ ਤੋਂ ਪਹਿਲਾਂ ਪਾਪ ਵਾਲਾ ਕੰਮ ਉਹ ਕੀਤਾ। ਉਸ ਤੋਂ ਬਾਅਦ ਉੱਨੀ ਸੌ ਸੰਤਾਲੀ ਤੋਂ ਪਾਕਿਸਤਾਨ ਤੋਂ ਉੱਜੜ ਕੇ ਆਏ, ਜਿਨ੍ਹਾਂ ਨੂੰ ਆਪਾਂ ਰਿਫਿਊਜੀ ਕਹਿ ਦਿੰਦੇ ਹਾਂ। ਸੋ ਇਹੋ ਜਿਹੇ ਪਰਿਵਾਰ ਜਿਹੜੇ ਕਿ ਜਲੰਧਰ ਵਿਖੇ ਰਹਿ ਰਹੇ ਸੀਗੇ ਔਰ ਉਹ ਕਲੋਨੀ ਹੌਲੀ ਹੌਲੀ ਵੀ ਆਈ ਪੀ ਏਰੀਏ ਵਿੱਚ ਆ ਗਈ ਅਤੇ ਇਹਨਾਂ ਦੀ ਨਜ਼ਰ ਵੀ ਉੱਤੇ ਪੈ ਗਈ ਗਿਰਜਾਂ ਦੀ। ਇਹਨਾਂ ਨੇ ਸੋਚਿਆ ਵੀ ਆਪਾਂ ਕਿਉਂ ਨਾ ਇਹ ਕਲੋਨੀ 'ਤੇ ਵੀ ਕਬਜ਼ਾ ਕਰੀਏ। ਉਹਨਾਂ ਨੂੰ ਨੋਟਿਸ ਭੇਜ ਕੇ ਔਰ ਉਹਨਾਂ ਦੇ ਘਰ ਢਾਏ ਗਏ ਔਰ ਉਹਨਾਂ ਦੇ ਉਹਨਾਂ ਨੂੰ ਘਰੋਂ ਕੱਢਿਆ ਗਿਆ ਔਰ ਉਹਨਾਂ 'ਤੇ ਕੇਸ ਪਾਏ ਗਏ। ਪਤਾ ਨਹੀਂ ਇੱਧਰ ਉੱਧਰ ਥਾਂ ਮਿਲੀ ਜਾਂ ਨਹੀਂ ਮਿਲੀ, ਉਹ ਕਿਹੜੇ ਹਾਲਾਤ ਵਿੱਚ ਨੇ, ਅੱਜ ਤੱਕ ਕੋਈ ਉਹਨਾਂ ਦੀ ਉੱਗ ਸੁੱਗ ਨਹੀਂ ਵਿਚਾਰਿਆਂ ਦੀ। ਸੋ ਇਹਨਾਂ ਨੇ ਤਿੰਨ ਚਾਰ ਸੌ ਘਰ ਉੱਥੇ ਉਜਾੜਿਆ। ਉਸ ਤੋਂ ਬਾਅਦ ਇਹਨਾਂ ਨੇ ਪੰਚਾਇਤੀ ਜ਼ਮੀਨਾਂ 'ਤੇ ਇਹ ਸਵਾਲ ਪੁੱਟਅਪ ਕੀਤਾ ਕਿ ਇਹ ਪੰਚਾਇਤੀ ਜ਼ਮੀਨਾਂ ਜਿਹੜੀਆਂ ਲੋਕਾਂ ਨੇ ਦੱਬੀਆਂ ਹੋਈਆਂ ਨੇ ਉਹ ਕਢਾਈਏ, ਜਾਂ ਜਿਹੜੀਆਂ ਵੱਡੇ ਘਰਾਣਿਆਂ ਨੇ, ਬਾਦਲ ਵਰਗਿਆਂ ਨੇ ਹਜ਼ਾਰ ਹਜ਼ਾਰ ਦੋ ਦੋ ਹਜ਼ਾਰ ਏਕੜ, ਜਾਂ ਆਪਣਾ ਕੈਪਟਨ ਸਾਹਿਬ ਥੱਲੇ ਵੀ ਸੁਣਿਆ ਕਿ ਕਾਫੀ ਪੰਚਾਇਤੀ ਜ਼ਮੀਨ ਹੈ, ਸਰਕਾਰੀ ਜ਼ਮੀਨ ਹੈ ਜਾਂ ਜਿਹੜੇ ਵੀ ਮਹਿਕਮੇ ਦੀ ਹੈ, ਤਾਂ ਉਹ ਕਢਾਉਣੀ ਆਪਾਂ ਉਹਨਾਂ ਦੇ ਨਾਂ ਦੇ ਨਾਲ ਨਾਲ ਉਹਦੀ ਛਤਰ ਛਾਇਆ ਦੇ ਹੇਠ ਕੰਮ ਸ਼ੁਰੂ ਇਹਨਾਂ ਨੇ ਕਰਿਆ ਕਿ ਆਪਾਂ ਉਹਨਾਂ ਤੋਂ ਕਢਾਉਣੀ ਆ, ਵੱਡੇ ਘਰਾਣਿਆਂ ਤੋਂ ਕਢਾਉਣੀ ਆ, ਆ ਗਏ ਛੋਟੇ ਘਰਾਣਿਆਂ 'ਤੇ, ਕਿਉਂਕਿ ਜੇ ਬਾਦਲ ਵੱਲ ਹੁੰਦੇ ਤਾਂ ਉਹਨੇ ਨੱਕ ਭੰਨ ਦੇਣਾ ਸੀ, ਇਹਨਾਂ ਦੀਆਂ ਨਾਸਾਂ ਕੁੱਟ ਦੇਣੀਆਂ ਸੀ ਚੰਗੀ ਤਰ੍ਹਾਂ। ਔਰ ਉਹ ਜਿਹੜਾ ਕੈਪਟਨ ਸਾਹਿਬ ਹੈ ਉਹ ਵੀ ਕਿਸੇ ਤੋਂ ਘੱਟ ਨਹੀਂ ਹੈਗਾ, ਪਹਿਲਾਂ ਬੀਜੇਪੀ 'ਚ ਰਹੇ ਨੇ ਉਹ, ਉਸ ਤੋਂ ਬਾਅਦ ਕਾਂਗਰਸ ਦੇ ਵਿੱਚ ਸੀ ਐਮ ਸੀਗੇ ਅਤੇ ਉਹਨਾਂ ਵੱਲ ਵੀ ਮੂੰਹ ਕਰਨਾ ਆਸਾਨ ਨਹੀਂ ਸੀ। ਮੂੰਹ ਕਰ ਲਿਆ ਗਰੀਬਾਂ ਵੱਲ, ਕਿਸੇ ਕੋਲ ਕਿੱਲਾ, ਕਿਸੇ ਕੋਲ ਦੋ ਕਿੱਲੇ, ਕਿਸੇ ਕੋਲ ਢਾਈ ਕਿੱਲੇ, ਜਿਹੜੀ ਲੰਮੇ ਸਮੇਂ ਦੀ ਵਾਹ ਰਹੇ ਸੀ, ਪਰਚੀਆਂ ਕਟਾ ਰਹੇ ਸੀ। ਸੋ ਉਹਨਾਂ ਤੋਂ ਖੋਹ ਕੇ ਮਤਲਬ ਇੱਕ ਤਰ੍ਹਾਂ ਦਾ ਕਬਜ਼ਾ ਲੈ ਕੇ ਉਹਨਾਂ ਤੋਂ ਉਹਨਾਂ ਨੂੰ ਬਹੁਤ ਤੰਗ ਕਰਿਆ ਗਿਆ ਔਰ ਉਹਨਾਂ 'ਤੇ ਕੇਸ ਪਾਏ ਗਏ, ਕੁੱਟਮਾਰ ਹੋਈ, ਪੁਲਿਸ ਪ੍ਰਸ਼ਾਸਨ ਲਿਆ ਲਿਆ ਕੇ ਇਹਨਾਂ ਨੇ ਚੜ੍ਹਾਏ। ਸੋ ਟੋਭਿਆਂ ਔਰ ਨਾਲਿਆਂ ਦੇ ਨਾਂ 'ਤੇ ਇਹਨਾਂ ਨੇ ਜਿਹੜਾ ਕਬਜ਼ਿਆਂ ਦਾ ਕੰਮ ਕਰਿਆ ਸੀ, ਇਹ ਕੋਈ ਕਰਤੂਤ ਨਹੀਂ ਸੀ ਹੈਗੀ। ਐਦਾਂ ਤਾਂ ਇਹਨਾਂ ਦੀ ਉਮਰ ਲੰਘ ਜੂ ਪੰਜਾਬ ਦੇ ਟੋਭੇ ਪੂਰਦਿਆਂ ਪੂਰਦਿਆਂ ਹੀ, ਔਰ ਇਹਨਾਂ ਨੂੰ ਰਾਜ ਤਾਂ ਸਿਰਫ ਪੰਜ ਸਾਲਾਂ ਲਈ ਮਿਲਿਆ ਸੀਗਾ।
ਉਸ ਤੋਂ ਬਾਅਦ ਇਹਨਾਂ ਨੇ ਕਰਤੂਤ ਕਰਤੀ ਕਿ ਆਪਾਂ ਬਿਜਲੀ ਜਿਹੜੀ ਹੈ ਮਾਫੀ ਦਾ ਕਰਕੇ ਐਲਾਨ ਕਰਕੇ ਆਏ ਸੀਗੇ, ਉਹ ਤਾਂ ਠੀਕ ਹੈ, ਇਹਨਾਂ ਨੇ ਜਿਹੜੇ ਮਾਫ ਕਰੇ, ਜਿਨ੍ਹਾਂ ਨੂੰ ਜਿੰਨਾ ਕੁ ਮਾਫ ਕਰਿਆ ਮਾਫ ਕਰਿਆ, ਪਰ ਜਿਹੜੇ ਦੂਜੇ ਵੱਡੇ ਮੀਟਰ ਸੀ ਉਹਨਾਂ ਦਾ, ਜਿਨ੍ਹਾਂ ਦਾ ਪੰਜ ਹਜ਼ਾਰ ਆਉਂਦਾ ਸੀ ਉਹਨਾਂ ਨੂੰ ਪੰਦਰਾਂ ਹਜ਼ਾਰ ਆਉਣ ਲੱਗ ਗਿਆ, ਔਰ ਜਿਹਦਾ ਪੰਦਰਾਂ ਹਜ਼ਾਰ ਆਉਂਦਾ ਸੀ ਉਹਦਾ ਵੀਹ ਟੱਪ ਗਿਆ। ਸੋ ਹਜ਼ਾਰ ਵਾਲੇ ਨੂੰ ਪੰਦਰਾਂ ਸੌ ਤੋਂ ਪਲੱਸ ਬਿੱਲ ਆਉਣ ਲੱਗਿਆ। ਉਹਨਾਂ ਦੀਆਂ ਸਪੀਡਾਂ ਹੀ ਇੰਨੀਆਂ ਇਹਨਾਂ ਨੇ ਵਧਾਈਆਂ ਹੋਈਆਂ ਨੇ। ਸੋ ਇੱਧਰੋਂ ਕੱਢ ਕੇ ਇੱਧਰ ਪਾ ਰਹੇ ਨੇ, ਆਪਣੇ ਪੱਲਿਓਂ ਕੁਛ ਨਹੀਂ ਦੇ ਰਹੇ। ਤੀਜਾ, ਇਹਨਾਂ ਨੇ ਬੀਬੀਆਂ ਨਾਲ ਵਾਅਦਾ ਕਰਿਆ ਕਿ ਹਜ਼ਾਰ ਹਜ਼ਾਰ ਰੁਪਈਆ ਜਿੱਤਣ ਤੋਂ ਬਾਅਦ ਹੀ ਆਪਾਂ ਸਾਰੀਆਂ ਬੀਬੀਆਂ ਭੈਣਾਂ ਨੂੰ ਉਹਨਾਂ ਦੇ ਅਕਾਊਂਟ ਵਿੱਚ ਪਾਇਆ ਕਰਾਂਗੇ। ਸੋ ਜਿੰਨੇ ਕੁ ਅਕਾਊਂਟ ਦੇ ਵਿੱਚ ਉਹਨਾਂ ਦੇ ਪੈਸੇ ਆਏ ਆਪਾਂ ਸਾਰੇ ਵੇਖ ਹੀ ਰਹੇ ਹਾਂ। ਸੋ ਇਹਨਾਂ ਨੇ ਜਿਹੜੀਆਂ ਕਰਤੂਤਾਂ ਕਰਨੀਆਂ ਸੀ ਕਰ ਲਈਆਂ। ਨਸ਼ਾ ਕਹਿੰਦੇ ਕਿ ਅਸੀਂ ਕੱਢ ਦਾਂਗੇ, ਨਾ ਅਕਾਲੀਆਂ ਤੋਂ ਨਿਕਲਿਆ ਨਾ ਕਾਂਗਰਸ ਤੋਂ ਨਿਕਲਿਆ। ਇਹ ਆ ਕੇ ਆਪ ਹੀ ਨਸ਼ੇ ਦੀ ਦਲਦਲ ਵਿੱਚ ਫਸ ਗਏ ਔਰ ਰੇਤੇ ਬਜਰੀ ਦੀਆਂ ਸਕੀਮਾਂ ਜਿਹੜੀਆਂ ਪਿਛਲੀਆਂ ਚੱਲਦੀਆਂ ਸੀ ਉਹਨਾਂ ਵਿੱਚ ਖੁਦ ਫਸ ਗਏ। ਔਰ ਇਹ ਪਾਰਟੀ ਆਪਣੇ ਆਪ ਨੂੰ ਇਮਾਨਦਾਰ ਪਾਰਟੀ ਦਾ ਲੋਗੋ ਲੈ ਕੇ ਆਈ ਸੀ। ਇਹਨਾਂ ਨੇ ਥੋੜ੍ਹੇ ਕੁ ਦਿਨ ਝਾੜੂ ਕੂਚੀ ਫੇਰੀ ਔਰ ਸਾਫ਼ ਸਫਾਈ ਕੀਤੀ ਹਸਪਤਾਲਾਂ ਦੇ ਵਿੱਚ, ਸਕੂਲਾਂ 'ਚ, ਸੜਕਾਂ 'ਚ, ਇੱਧਰ ਉੱਧਰ। ਉਸ ਤੋਂ ਬਾਅਦ ਇਹਨਾਂ ਨੇ ਉਹੀ ਜਗ੍ਹਾ ਦੇ ਵਿੱਚ ਗੰਦ ਪਾਉਣਾ ਸ਼ੁਰੂ ਕਰਤਾ। ਅੱਜ ਇਹ ਪਾਰਟੀ, ਇਹਨਾਂ ਦਾ ਭਾਵੇਂ ਚੌਂਕੀਦਾਰ ਹੋਵੇ, ਚਪੜਾਸੀ ਹੋਵੇ, ਐਮ ਐਲ ਏ ਤੋਂ ਲੈ ਕੇ ਐਮ ਪੀ ਸਾਰੇ ਕਰਪਟ ਨੇ। ਔਰ ਚੌਂਕੀਆਂ, ਥਾਣੇ ਔਰ ਆਪਣੀਆਂ ਕਚਹਿਰੀਆਂ, ਤਹਿਸੀਲਾਂ ਦੇ ਵਿੱਚ ਖੂਬ ਲੁੱਟ ਹੋ ਰਹੀ ਹੈ ਔਰ ਮਰ ਰਿਹਾ ਗਰੀਬ ਔਰ ਮਰ ਰਿਹਾ ਪੰਜਾਬ ਦਾ ਨਿਵਾਸੀ। ਸੋ ਉਹਨਾਂ ਨੇ ਲਿਆਂਦਾ ਸੀ ਬਦਲਾਅ ਵਾਸਤੇ, ਇਹਨਾਂ ਨੇ ਬਦਲਾਅ ਇਹੋ ਜਿਹਾ ਕੀਤਾ ਕਿ ਲੋਕ ਰਹਿੰਦੀ ਦੁਨੀਆ ਤੱਕ ਯਾਦ ਰੱਖਣਗੇ। ਨਸ਼ਾ ਉਸੇ ਚਰਮ 'ਤੇ ਹੈ। ਜਿਹੜੇ ਨਸ਼ਾ ਛਡਾਉਣ ਦਾ ਜਿਨ੍ਹਾਂ ਨੇ ਉਮੀਦ ਮੁਹਿੰਮ ਚਲਾਈ ਭਾਈ ਅੰਮ੍ਰਿਤਪਾਲ ਸਿੰਘ ਵਰਗਿਆਂ ਨੇ, ਜਿਨ੍ਹਾਂ ਨੇ ਲੋਕਾਂ ਦੇ ਬੱਚਿਆਂ ਨੂੰ ਬਚਾਉਣ ਬਚਾਇਆ, ਅੰਮ੍ਰਿਤ ਛਕਾਇਆ, ਉਹਨਾਂ ਨੂੰ ਸਿੱਖੀ ਨਾਲ ਜੋੜਿਆ, ਉਹਨਾਂ ਨੂੰ ਇਹਨਾਂ ਨੇ ਠੋਕਿਆ ਡਿਬਰੂਗੜ੍ਹ ਜੇਲ੍ਹ ਦੇ ਵਿੱਚ। ਉਹ ਉੱਥੇ ਭੁੱਖੇ ਪਿਆਸੇ ਮਰ ਰਹੇ ਨੇ, ਖੂਨ ਦੀਆਂ ਉਲਟੀਆਂ ਕਰ ਰਹੇ ਨੇ, ਕੋਈ ਸੁਣਵਾਈ ਨਹੀਂ ਅਤੇ ਉਹਨਾਂ ਨੂੰ ਮਾੜੇ ਤੋਂ ਮਾੜਾ ਖਾਣਾ ਦਿੱਤਾ ਜਾ ਰਿਹਾ। ਜਿਹੜੀ ਉਹਨਾਂ ਨਾਲ ਤਸ਼ੱਦਦ ਹੋ ਰਹੀ ਹੈ ਉਹ ਦੱਸਣਯੋਗ ਨਹੀਂ ਹੈਗੀ। ਸੋ ਇਹਨਾਂ ਦੇ ਗਰੀਬਾਂ ਦੇ, ਅਮੀਰਾਂ ਦੇ ਜਿੰਨੇ ਵੀ ਬੱਚੇ ਨੇ, ਮਾਵਾਂ ਦੇ ਪੁੱਤ ਇਕੱਲੇ ਇਕੱਲੇ ਉਹ ਨਸ਼ੇੜੀ ਕਰਤੇ। ਨਸ਼ਾ ਪੰਜਾਬ ਵਿੱਚ ਆਲੂਆਂ ਵਾਂਗੂ ਵਿਕ ਰਿਹਾ ਹੈ, ਇੱਦਾਂ ਵਿਕ ਰਿਹਾ ਜਿਵੇਂ ਕੋਈ ਚੂਰਨ ਵਿਕ ਰਿਹਾ ਹੋਵੇ। ਸੋ ਇਹ ਪਾਰਟੀ ਦੀਆਂ ਇਹ ਕਰਤੂਤਾਂ ਰਹਿ ਗਈਆਂ ਔਰ ਪੰਜਾਬ ਦੇ ਵਿੱਚ ਗੈਂਗਵਾਰ, ਗੈਂਗਸਟਰ ਛਾਏ ਹੋਏ ਨੇ। ਬਿਸ਼ਨੋਈ ਵਰਗੇ ਢਾਈ ਢਾਈ ਕੌੜੀ ਦੇ, ਦੋ ਦੋ ਕੌੜੀ ਦੇ ਸਾਲੇ, ਤਿੰਨ ਤਿੰਨ ਫੁੱਟ ਦੇ ਟੱਟੂ ਪੰਜਾਬ ਦੇ ਐਡੇ ਐਡੇ ਵਧੀਆ ਹੋਣਹਾਰ ਮੁੰਡਿਆਂ ਨੂੰ, ਜਿਹੜੇ ਪੰਜਾਬੀਅਤ ਦੀ ਗੱਲ ਕਰਦੇ ਸੀ, ਮੂਸੇਵਾਲਾ, ਦੀਪ ਸਿੱਧੂ, ਹੈ ਨਾ, ਅੰਬੀਆਂ ਅਤੇ ਹੋਰ ਇਹੋ ਜਿਹੇ ਮੁੰਡੇ, ਡੇਲੀ ਕੋਈ ਇਹੋ ਜਿਹਾ ਦਿਨ ਨਹੀਂ ਜਾ ਰਿਹਾ ਜਿਸ ਦਿਨ ਇੱਕ ਦੋ ਮਰਡਰ ਨਹੀਂ ਹੋ ਰਹੇ। ਇਹ ਚੋਰ ਕੁੱਤੀ ਦੋ ਦੋ ਦੁੱਕੀ ਦੇ ਬੰਦੇ ਪੰਜਾਬੋਂ ਬਾਹਰੋਂ ਆ ਕੇ ਇੱਧਰੋਂ ਉੱਧਰੋਂ ਭਈਏ ਪੰਜਾਬੀ ਮੁੰਡਿਆਂ ਨੂੰ ਮਾਰ ਰਹੇ ਨੇ ਔਰ ਮਰਵਾ ਕੌਣ ਰਹੇ ਨੇ? ਇਹੀ ਇਹ ਕੇਸਾਧਾਰੀ ਪਗੜੀਧਾਰੀ ਮਾਨ ਸਾਹਿਬ। ਕੋਈ ਫਾਇਦਾ ਨਹੀਂ ਪੱਗਾਂ ਬੰਨ੍ਹਣ ਦਾ ਨਾਮ ਦੇ ਅੱਗੇ ਮਾਨ ਜਾਂ ਸਿੰਘ ਲਾਉਣ ਦਾ, ਜੇ ਆਪਾਂ ਸਿੰਘਾਂ ਵਾਲੀ ਗੱਲ ਨਾ ਕੀਤੀ ਤਾਂ। ਪੰਜਾਬ ਤਾਂ ਖਤਮ ਹੋ ਗਿਆ, ਪੰਜਾਬ ਤਾਂ ਮਰ ਗਿਆ, ਉੱਜੜ ਗਿਆ, ਮਾਵਾਂ ਦੀਆਂ ਗੋਦ ਜਿਹੜੀਆਂ ਗੋਦੀਆਂ ਨੇ ਉਹ ਖਾਲੀ ਹੋ ਗਈਆਂ। ਤੁਹਾਨੂੰ ਥੋੜ੍ਹੀ ਜਿਹੀ ਸ਼ਰਮ ਚਾਹੀਦੀ ਹੈ। ਸੋ ਬਾਕੀ ਦੋਸਤੋ, ਇਹਨਾਂ ਨੇ ਜਿਹੜਾ ਕੰਮ ਕਰਨਾ ਸੀ ਕਰ ਲਿਆ, ਹੁਣ ਰਹਿ ਗਈ ਆਪਣੀ ਵਾਰੀ। ਹੁਣ ਹੋ ਜਾਓ ਤੁਸੀਂ ਵੀ ਕਰ ਲਓ ਫੁੱਲ ਤਿਆਰੀ। ਔਰ ਝਾੜੂ ਜਿਹੜੇ ਆਪਣੇ ਪੁਰਾਣੇ ਸੀ ਉਹ ਛੋਟੇ ਰਹਿ ਗਏ, ਉਹ ਝਾੜੂਆਂ ਨੂੰ ਹੁਣ ਚੰਗੀ ਤਰ੍ਹਾਂ ਖੁੰਡੇ ਕਰ ਲਓ।
ਔਰ ਘੱਟੋ ਘੱਟ ਢਾਈ ਢਾਈ ਮੀਟਰ ਦੇ ਝਾੜੂ ਲਓ। ਇਹਨਾਂ ਦੀ ਜਦੋਂ ਵੀ ਆਉਣਗੇ ਆਪਣੇ ਹੁਣ ਇੱਕ ਖੇਤਰ ਦੇ ਵਿੱਚ, ਆਪਣੇ ਘਰਾਂ ਦੇ ਵਿੱਚ, ਤਾਂ ਇਹਨਾਂ ਦੀ ਸੇਵਾ ਜਿਹੜੀ ਹੈ ਸਿਰ ਤੋਂ ਲੈ ਕੇ ਪੈਰਾਂ ਤੱਕ ਹੋਣੀ ਚਾਹੀਦੀ ਹੈ। ਔਰ ਇਹਨਾਂ ਦੀ ਪਰੇਡ ਇਸ ਤਰ੍ਹਾਂ ਹੋਣੀ ਚਾਹੀਦੀ ਹੈ ਕਿ ਪਤਾ ਲੱਗੇ ਕਿ ਹਾਂ, ਕੰਡ 'ਤੇ ਹਰ ਜਗ੍ਹਾ ਇਹਨਾਂ ਦੇ ਲਾਸ਼ਾਂ ਪੈਣੀਆਂ ਚਾਹੀਦੀਆਂ ਨੇ। ਜਿੰਨਾ ਇਹਨਾਂ ਨੇ ਪੰਜਾਬ ਦੇ ਵਿੱਚ ਨਸ਼ਾ ਵਾੜਿਆ ਹੋਇਆ, ਜਿੰਨੀ ਕਿ ਇਹਨਾਂ ਨੇ ਗੁੰਡਾਗਰਦੀ ਔਰ ਜਿੰਨੇ ਗੈਂਗਸਟਰ ਵਾਰੇ ਹੋਏ ਨੇ, ਇਹ ਕਿਸ ਤਰ੍ਹਾਂ ਨਿਕਲਣਗੇ ਪੰਜਾਬ ਦੇ ਵਿੱਚੋਂ? ਸੋ ਇਸ ਚੀਜ਼ ਨੂੰ ਚੰਗੀ ਤਰ੍ਹਾਂ ਦੇਖਦੇ ਹੋਏ ਆਪਾਂ ਨੂੰ ਤਕੜੇ ਹੋਣਾ ਪੈਣਾ। ਸੋ ਤਕੜੇ ਹੋ ਕੇ ਕੰਮ ਕਰੀਏ ਔਰ ਇਹਨਾਂ ਦੀ ਦੱਬ ਕੇ ਇਹਨਾਂ ਝਾੜੂਆਂ ਨਾਲ ਹੀ ਇਹਨਾਂ ਦੀ ਗਿੱਦੜ ਕੁੱਟ ਕਰਨੀ ਹੈ। ਬੀਬੀਓ, ਭੈਣੋ, ਬੱਚਿਓ, ਬਜ਼ੁਰਗੋ, ਆਪਣੇ ਮਰੇ ਹੋਏ ਪੁੱਤਾਂ ਦਾ ਬਦਲਾ ਲੈਣਾ ਹੈ। ਔਰ ਜੇ ਪਿੰਡ ਦੇ ਵਿੱਚ ਇੱਕ ਵੀ ਮੌਤ ਨਸ਼ੇ ਨਾਲ ਹੋਈ ਹੈ ਤਾਂ ਉਹ ਸਾਰੇ ਪਿੰਡ ਦਾ ਜ਼ਿੰਮੇਵਾਰੀ ਬਣਦੀ ਹੈ ਕਿ ਸਾਰਾ ਪਿੰਡ ਇਕੱਠ ਹੋ ਕਰਕੇ ਇਨ ਤਿਆਰੀ ਕਰ ਲਓ। ਹੁਣ ਇਹ ਤਿਆਰੀ ਕਰ ਰਹੇ ਨੇ ਐਮਪੀ ਦੀਆਂ ਵੋਟਾਂ ਦੀ ਔਰ ਆਪਾਂ ਕਰਨੀ ਹੈ ਇਹਨਾਂ ਨੂੰ ਛਿਤਰੌੜ ਦੀ। ਸੋ ਬਖਸ਼ਣਾ ਨਹੀਂ, ਜਿਹੜਾ ਬੰਦਾ ਬਖਸ਼ਦੇ ਉਹ ਬੰਦਾ ਨਹੀਂ ਹੁੰਦਾ, ਤੇ ਪਹਿਲਾਂ ਜਿਹੜਾ ਵਾਰ ਕਰੇ ਉਹ ਵੀ ਬੰਦਾ, ਉਹ ਵੀ ਚੰਗਾ ਨਹੀਂ ਹੁੰਦਾ। ਸੋ ਹੁਣ ਤੁਸੀਂ ਤਕੜੇ ਹੋ ਕੇ ਲੱਗ ਜਾਓ। ਇਹ ਵੀ ਕਰ ਰਹੇ ਨੇ ਤਿਆਰੀਆਂ ਪਿੰਡਾਂ ਵਿੱਚ ਆਉਣ ਦੀ। ਔਰ ਡਾਂਗਾ ਸੋਟੇ ਆਪਣੇ ਚੰਗੀ ਤਰ੍ਹਾਂ ਧਾਰ ਲਾ ਲਓ, ਉਹਨਾਂ ਨੂੰ ਤੇਲ ਲਾ ਲਓ ਸਰ੍ਹੋਂ ਦਾ, ਔਰ ਖਾਸ ਕਰਕੇ ਝਾੜੂ ਨੂੰ ਲਾਉਣਾ, ਇਹਨਾਂ ਦਾ ਨਿਸ਼ਾਨ ਇਹਨਾਂ 'ਤੇ ਪਵੇ। ਤਿਰਛੀਆਂ ਟੋਪੀਆਂ ਐ ਪੁੱਠੀਆਂ ਕਰ ਕਰਕੇ ਭੇਜਣੀਆਂ ਨੇ। ਸੋ ਜੇ ਵੀਡੀਓ ਚੰਗੀ ਲੱਗੇ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਔਰ ਚੈਨਲ ਕਰ ਲਓ ਸਬਸਕ੍ਰਾਈਬ। ਹੁਣ ਲਗਾਤਾਰ ਆਪਣੀਆਂ ਇਹੀ ਵੋ ਇਹ ਇਸ ਤਰ੍ਹਾਂ ਦੀਆਂ ਵੀਡੀਓਜ਼ ਆਉਣਗੀਆਂ ਕਿ ਜਿਹੜੀਆਂ ਪੰਜਾਬ ਦੇ ਹੱਕ ਵਿੱਚ ਹੋਣ ਔਰ ਸੱਚ ਦੇ ਵਿੱਚ ਹੋਣ। ਸਤਿ ਸ੍ਰੀ ਅਕਾਲ ਸਾਰਿਆਂ ਨੂੰ।